ਜਿਹੜੀ ਸਭ ਤੋਂ ਜ਼ਿਆਦਾ ਹੋਰ ਪ੍ਰੋਬਲਮ ਹੋਈ ਉਹ ਇਹ ਸੀਗਾ ਕਿ ਜਿਹੜਾ ਜੀਵਨ ਸਾਥੀ ਸੀ ਉਹ ਵੀ ਸਾਥ ਛੱਡ ਗਿਆ।
ਹੂੰ। ਅੱਛਾ।
ਅਤੇ ਮਤਲਬ ਸਹੁਰਾ ਪਰਿਵਾਰ ਨੇ ਸਭ ਤੋਂ ਪਹਿਲਾਂ ਮੇਰਾ ਸਾਥ ਛੱਡਿਆ ਅਤੇ ਉਹ ਮਤਲਬ ਘਰਵਾਲੀ ਨੂੰ ਵੀ ਲੈ ਕੇ ਚਲੇ ਗਏ, ਕਿਉਂ ਉਹਨਾਂ ਨੇ ਦੇਖਿਆ ਵੀ ਹੁਣ ਇੰਨਾ ਜ਼ਿਆਦਾ ਬੁਰੀ ਹਾਲਤ ਹੋ ਚੁੱਕੀ ਹੈ ਬਈ ਹੁਣ ਪਾਸਾ ਵੱਟੋ।
ਓਹੋ! ਅੱਛਾ, ਵੀ ਇਹ ਹੁਣ ਠੀਕ ਨਹੀਂ ਹੋਣਾ ਨਾ। ਹੂੰ।
ਅਤੇ ਜਿਹੜਾ ਮੇਰੇ ਕੋਲ ਕੁਛ ਹੈਗਾ ਸੀ, ਕੋਈ ਗੋਲਡ ਵਗੈਰਾ ਵੀ ਸੀਗਾ ਜਾਂ ਕੋਈ ਪੈਸਾ ਧੇਲਾ ਥੋੜ੍ਹਾ ਬਹੁਤ, ਉਹ ਵੀ ਉਹ ਨਾਲ ਹੀ ਲੈ ਗਏ ਚੱਕ ਕੇ।
ਹੂੰ। ਹਾਂ, ਹਾਂ। ਅੱਛਾ।
ਅਤੇ ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਜੋ ਹੁਣ ਕਿਸਮਤ 'ਚ ਆ ਦੇਖੀ ਜਾਊਗੀ।
ਹੂੰ। ਹੂੰ।
ਪਰ ਮੇਰੇ ਅੰਦਰ ਇੱਕ ਚੀਜ਼ ਚੱਲਦੀ ਸੀ ਵੀ ਮੈਂ ਮਰਨਾ ਨਹੀਂ, ਮੈਂ ਜੀਣਾ, ਵੀ ਮੈਂ ਕੁਛ ਨਾ ਕੁਛ, ਬਿਲਕੁਲ ਹਾਂਜੀ ਹਾਂ, ਵੀ ਮੈਂ ਕੁਛ ਨਾ ਕੁਛ ਕਰਕੇ ਦਿਖਾਉਣਾ ਵੀ ਜੇਕਰ ਉਹਨਾਂ ਨੇ ਮੈਨੂੰ ਛੱਡਿਆ ਜਾਂ ਇਸ ਤਰ੍ਹਾਂ ਇਸ ਹਾਲਤ ਦੇ ਵਿੱਚ ਵੀ, ਪਰ ਮੈਂ ਇੱਦਾਂ ਨਹੀਂ ਮਰਨਾ ਹੈਗਾ, ਮੈਂ ਉਹਨਾਂ ਨੂੰ ਦਿਖਾਊਂਗਾ ਇੱਕ ਦਿਨ ਵੀ ਉਹ ਕਹਿਣਗੇ ਬਈ ਅਸੀਂ ਵਾਪਸ ਆਉਂਦੇ ਹਾਂ।
ਹਾਂ, ਇਹ ਸਭ ਤੋਂ ਵੱਡੀ ਗੱਲ ਆ ਜਿਹੜੀ ਅੰਦਰ will power strong ਰੱਖਣੀ ਨਾ। ਹੂੰ। ਹੂੰ, ਹੂੰ। ਹਾਂ। ਹਾਂ, ਹਾਂ।
ਅਤੇ ਫਿਰ ਮੈਂ ਚਲੋ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਵੀ ਪਰਮਾਤਮਾ ਮੈਨੂੰ ਇੰਨੀ ਕੁ ਸ਼ਕਤੀ ਦੇ ਕਿ ਮੈਂ ਮੈਨੂੰ ਇੱਕ ਵਾਰੀ ਠੀਕ ਕਰ ਦੇ ਅਤੇ ਮੈਂ ਤੇਰੀ ਸੇਵਾ ਦੇ ਵਿੱਚ ਹੀ ਜਿਹੜਾ ਹੈਗਾ ਆਪਣਾ ਜੀਵਨ ਬਤੀਤ ਕਰੂੰਗਾ।
ਹੂੰ, ਹੂੰ। ਹੂੰ, ਹਾਂ। ਹਾਂ, ਹੂੰ।
ਪਰ ਉਸ ਟਾਈਮ ਬਹੁਤ ਲੱਖਾਂ ਰੁਪਈਆ ਖਰਚਾ ਆਇਆ ਸਰ, ਲੱਖਾਂ ਰੁਪਈਆ, ਮਤਲਬ ਇੰਨਾ ਜ਼ਿਆਦਾ ਖਰਚਾ ਬਈ ਲੱਖ ਲੱਖ ਦੋ ਦੋ ਲੱਖ ਰੁਪਈਆ ਮੈਂ ਸਿਰਹਾਣੇ ਦੇ ਥੱਲੇ ਰੱਖ ਕੇ ਸੌਂਦਾ ਹੁੰਦਾ ਸੀ, ਜਿਹੜਾ ਕਿ ਪੰਦਰਾਂ ਵੀਹ ਦਿਨਾਂ ਦੇ ਵਿੱਚ ਅਸੀਂ ਹੋਸਪਿਟਲਾਂ ਦੇ ਵਿੱਚ ਜਾਣਾ, ਖਰਚ ਖਰਚ ਹੋ ਕੇ ਵਾਪਸ ਫੇਰ ਆ ਜਾਣਾ।
ਅੱਛਾ। ਹੂੰ। ਹੂੰ।
ਯਾਰਾਂ ਦੋਸਤਾਂ ਨੇ, ਰਿਸ਼ਤੇਦਾਰਾਂ ਨੇ ਮਦਦ ਬਹੁਤ ਕੀਤੀ।
ਹੂੰ। ਅੱਛਾ।
ਜਿਹੜੇ ਯਾਰ ਦੋਸਤ ਸੀਗੇ, ਕੋਈ ਨਾਲ ਪੜ੍ਹਦਾ ਸੀਗਾ, ਕੋਈ ਨਾਲ ਜੋਬ ਕਰਦਾ ਸੀ, ਉਹ ਹੁਣ ਤੱਕ ਵੀ ਖੜ੍ਹੇ ਆ।
ਹਾਂ। ਹੂੰ। ਹਾਂ, ਅੱਛਾ।
ਅਤੇ ਹੁਣ ਮੈਂ ਬਿਲਕੁਲ ਜੀ,
ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜਾ ਤੁਹਾਡੇ ਮਾੜੇ ਸਮੇਂ 'ਚ, ਤੁਹਾਡੇ ਦੁੱਖ ਦੇ ਸਮੇਂ ਸਾਥ ਦਿੰਦਾ ਨਾ, ਮੈਨੂੰ ਲੱਗਦਾ ਵੀ ਉਹ ਪਰਮਾਤਮਾ ਵਰਗਾ ਆਸਰਾ ਹੁੰਦਾ ਸਭ ਤੋਂ ਵੱਡਾ ਮੈਨੂੰ ਲੱਗਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਹਾਂਜੀ। ਮੈਂ ਹੁਣ ਵੀ ਇਹ ਗੱਲ ਕਹਿੰਦਾ ਹੁੰਦਾ ਵੀ ਜਿਹੜੇ ਛੱਡ ਕੇ ਗਏ ਸੀ ਉਹ ਅੱਜ ਪਛਤਾਉਂਦੇ ਆ, ਜਿਹੜੇ ਨਾਲ ਖੜ੍ਹੇ ਸੀ ਉਹ ਅੱਜ ਮਾਣ ਕਰਦੇ ਆ ਵੀ ਸਾਨੂੰ ਮਾਣ ਹੈ, ਜੇ ਇੱਦਾਂ ਹੋਇਆ ਵੀ ਸੀ ਤਾਂ ਵੀ ਕੋਈ ਗੱਲ ਨਹੀਂ ਹੈਗੀ ਵੀ ਤੂੰ ਇੰਨਾ ਪਰਮਾਤਮਾ ਨੇ ਤੈਨੂੰ ਬਣਾਇਆ ਹੈਗਾ, ਚਲੋ ਲੋਕਾਂ ਦੇ ਕਿਸੇ ਦੇ ਤੂੰ ਕੰਮ ਆ ਰਿਹਾ, ਸਾਨੂੰ ਇੰਨਾ ਹੀ ਬਹੁਤ ਮਾਣ ਆ।
ਹੂੰ। ਹਾਂ। ਹਾਂ। ਹੂੰ, ਹੂੰ। ਹਾਂ, ਹਾਂ।
ਅਤੇ ਉਸ ਤੋਂ ਬਾਅਦ ਫਿਰ ਹੌਲੀ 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 ਜਿਹੜੇ ਜ਼ਖਮ ਸੀਗੇ, ਲਗਭਗ ਛੇ ਸਾਲ ਲੱਗ ਗਏ ਉਹਨਾਂ ਨੂੰ ਜ਼ਖਮਾਂ ਨੂੰ ਠੀਕ ਹੋਣ ਵਾਸਤੇ।
ਹੂੰ। ਅੱਛਾ, ਮਤਲਬ ਤੁਸੀਂ ਬੈੱਡ ਤੋਂ ਥੱਲੇ ਉਤਰ ਵੀ ਨਹੀਂ ਸਕਦੇ ਸੀ ਆਪ?
ਬੈੱਡ ਤੋਂ ਨਾ ਬਿਲਕੁਲ ਵੀ ਨਹੀਂ ਸੀ ਉਸ ਟਾਈਮ।
ਛੇ ਸਾਲ ਉੱਦਾਂ ਹੀ ਪਏ ਰਹੇ ਬੈੱਡ 'ਤੇ।
ਛੇ ਸਾਲ ਮੈਂ ਬੈੱਡ 'ਤੇ ਪਿਆ ਰਿਹਾ। ਥੋੜ੍ਹਾ ਬਹੁਤ ਮੈਨੂੰ ਵੀਲਚੇਅਰ 'ਤੇ ਬਿਠਾਉਂਦੇ ਸੀ ਘਰ ਦੇ ਦੋ ਤਿੰਨ ਜਣੇ ਚੱਕ ਕੇ, ਹਾਂਜੀ, ਚੱਕ ਕੇ ਬਿਠਾ ਦਿੰਦੇ ਸੀ ਘੰਟਾ ਦੋ ਘੰਟੇ ਲਈ।
ਪਾਸਾ ਪੂਸਾ ਦਬਾਲਦੇ ਸੀ ਨਾ। ਹੂੰ, ਹੂੰ।
ਬਾਕੀ ਟਾਈਮ ਮੈਂ ਸਾਰੇ ਦਾ ਸਾਰਾ ਮਤਲਬ ਅੰਦਰ ਹੀ ਪੈ ਕੇ ਕੱਟਣਾ।
ਹਾਂ, ਮਤਲਬ ਇਹ ਇੱਕ ਇਹੋ ਜਿਹਾ ਵੇਲਾ ਨਾ, ਮਤਲਬ ਜਦੋਂ ਕਿਸੇ ਨੇ ਮਤਲਬ ਕਿ ਆਪਣੇ ਧੀਆਂ ਪੁੱਤਾਂ ਤੋਂ ਕਮਾਉਣ ਦੀ ਆਸ ਲਾਈ ਹੁੰਦੀ ਹੈ ਨਾ, ਫਿਰ ਉਹਨੂੰ ਆਪ ਚੱਕਣਾ ਅਤੇ ਹੈ ਨਾ ਕਿੱਦਾਂ ਉਹ ਉਹ ਪੇਰੈਂਟਸ ਦੇ ਉੱਤੇ ਕੀ ਗੁਜ਼ਰਦੀ ਹੈ ਨਾ ਉਹ।
ਬਿਲਕੁਲ ਹਾਂਜੀ ਹਾਂ, ਬਿਲਕੁਲ ਬਿਲਕੁਲ ਹਾਂਜੀ, ਬਹੁਤ ਬੁਰਾ ਹਾਲ। ਇੱਕ ਬਜ਼ੁਰਗ ਨੇ ਅਤੇ ਉਲਟਾ ਸਾਰਾ ਕੁਛ, ਇੱਕ ਅਨਪੜ੍ਹ ਹੈਗੇ ਨੇ, ਉਹਨਾਂ ਨੂੰ ਇੰਨਾ ਪਤਾ ਵੀ ਨਹੀਂ ਵੀ ਕਿੱਥੇ ਜਾ ਕੇ, ਹਾਂਜੀ, ਵੀ ਕਿਸ ਤਰ੍ਹਾਂ ਗੱਲ ਕਰਨੀ ਹੈ, ਡਾਕਟਰ ਕੋਲ ਕੀ ਗੱਲ ਕਰਨੀ ਹੈ, ਉਹ ਸਾਰਾ ਕੁਛ।
ਹੂੰ। ਹਾਂ। ਸਾਰਾ ਕੰਮ ਛੱਡ ਕੇ ਤੁਹਾਡੇ ਕੇਅਰ ਟੇਕ ਨਾ ਕਰਨੀ। ਹੂੰ।
ਇੱਕ ਤਾਂ ਮੈਂ ਬੇਸੁਰਤ ਸੁਰਤ ਪਿਆ ਹੁੰਦਾ ਸੀ, ਇੱਕ ਮੈਨੂੰ ਗੱਲਬਾਤ ਵੀ ਸਾਰੀ ਆਪ ਹੀ ਕਰਨੀ ਪੈਂਦੀ ਸੀ।
ਹੂੰ। ਅੱਛਾ, ਹਾਂ।
ਸਟ੍ਰੈਚਰ 'ਤੇ ਪਿਆ ਹੋਣਾ ਵੀ ਡਾਕਟਰ ਸਾਹਿਬ ਨੂੰ ਅੰਦਰ ਜਾ ਕੇ ਵੀ ਆਹ ਪ੍ਰੋਬਲਮ ਹੈਗੀ ਆ, ਦੱਸੋ ਮੈਨੂੰ ਕਿੱਦਾਂ ਐਡਮਿਟ।
ਹੂੰ।
ਡਾਕਟਰ ਨੇ ਐਡਮਿਟ ਕਰ ਲੈਣਾ ਜਾਂ ਜਵਾਬ ਦੇ ਦੇਣਾ ਵੀ ਨਹੀਂ ਜੀ ਸਾਡੇ ਕੋਲ ਨਹੀਂ ਹੈਗਾ, ਲੈ ਜਾਓ ਹੋਰ ਪਾਸੇ ਲੈ ਜਾਓ।
ਅੱਛਾ।
ਕਰਦੇ ਕਰਦੇ ਚਲੋ ਜੀ ਛੇ ਸਾਲ ਲੰਘ ਗਏ।
ਹਾਂ। ਹਾਂ।
ਘਰਦਿਆਂ ਦੀ ਮਿਹਨਤ ਜਿਹੜੀ ਸੀਗੀ ਉਹ ਰੰਗ ਲਿਆਈ ਕਹਿ ਲਓ, ਯਾਰਾਂ ਦੋਸਤਾਂ ਦੀਆਂ ਦੁਆਵਾਂ ਉਹ ਵੀ ਰੰਗ ਲਿਆਈਆਂ ਵੀ।
ਹੂੰ, ਹੂੰ। ਹੂੰ। ਕਈ ਵਾਰ ਤਾਂ ਇੱਦਾਂ ਵੀ ਹੋ ਜਾਂਦਾ ਨਾ, ਬੰਦਾ ਕਹਿੰਦਾ ਵੀ ਇੰਨਾ ਟਾਈਮ ਛੇ ਸਾਲ ਥੋੜ੍ਹੇ ਨਹੀਂ ਹੁੰਦੇ ਨਾ, ਬੰਦਾ ਦਸ ਦਿਨ ਸੇਵਾ ਕਰ ਲੂ, ਕੋਈ ਵੀਹ ਦਿਨ ਕਰ ਲੂ, ਹੈ ਨਾ, ਅਤੇ ਕੋਈ ਮਹੀਨਾ ਕਰ ਲੂ, ਬੰਦਾ ਕਹਿੰਦਾ ਯਾਰ ਇਹ ਤਾਂ ਅਸੀਂ ਬੰਨੇ ਗਏ ਪੱਕਾ ਹੀ, ਹੈ ਨਾ।
ਹਾਂਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਡਾਕਟਰ ਖੁਦ ਕਹਿ ਦਿੰਦੇ ਸੀਗੇ ਘਰਦਿਆਂ ਨੂੰ ਵੀ ਤੁਸੀਂ ਕਿਉਂ, ਮੇਰੇ ਡੈਡੀ ਜੀ ਨੂੰ ਕਹਿ ਦੇਣਾ, ਸਰਦਾਰ ਜੀ ਕਿਉਂ ਲਈ ਫਿਰ ਫਿਰੀ ਜਾਂਦੇ ਹੋ, ਤੁਹਾਡੇ ਬੇਟੇ ਦੀ ਤੁਸੀਂ ਸੇਵਾ ਕਰ ਲਓ ਬਸ, ਕੁਛ ਨਹੀਂ ਕਹਿ ਸਕਦੇ, ਤੁਸੀਂ ਘਰੇ ਰੱਖੋ, ਐਵੇਂ ਨਾ ਇੱਧਰ ਉੱਧਰ ਲੈ ਕੇ ਫਿਰੋ, ਜੋ ਚਾਰ ਦਿਨ ਹੈਗੇ ਆ ਸੇਵਾ ਕਰ ਲਓ।
ਹਾਂ। ਅੱਛਾ। ਅੱਛਾ। ਹਾਂ। ਹੂੰ।
ਉਹ ਕਹਿੰਦੇ ਵੀ ਅਸੀਂ, ਹਾਂ ਮੇਰੇ ਸਾਹਮਣੇ ਕਹਿ ਦਿੰਦੇ ਸੀ ਡਾਕਟਰ।
ਬੰਦਾ ਪੇਸ਼ੈਂਟ ਦੇ ਕੋਲ ਇੱਦਾਂ ਦੀ ਗੱਲ ਕਰਨੀ ਨਾ ਮਤਲਬ।
ਅਤੇ ਮੈਂ ਸੋਚਣਾ ਵੀ ਕੋਈ ਗੱਲ ਨਹੀਂ, ਅਤੇ ਮੈਂ ਅੱਜ ਸੋਚਦਾ ਹੁੰਦਾ ਵੀ ਜਾ ਕੇ ਆਵਾਂ ਉਹਨਾਂ ਡਾਕਟਰਾਂ ਕੋਲ ਵੀ ਤੁਸੀਂ ਇੱਕ ਵਾਰੀ ਮੈਨੂੰ ਇਹ ਗੱਲ ਕਹਿੰਦੇ ਸੀਗੇ ਅਤੇ ਮੈਂ ਅੱਜ ਫਿਰ ਵੀ ਮੈਂ ਜਿਉਂਦਾ ਹੈਗਾ ਆਪਣੇ ਦਮ 'ਤੇ।
ਹਾਂ, ਅਤੇ ਉਹ ਹੂੰ ਹੂੰ। ਹਾਂ। ਹਾਂ। ਜੀ।
ਅਤੇ
ਹਾਂ, ਇਹ ਵੱਡੀ ਗੱਲ ਆ ਜਿਹੜੀ ਤੁਹਾਡੀ ਅੰਦਰਲੀ ਹੈ ਨਾ ਚੀਜ਼ ਆ, ਉਹਨੇ ਤੁਹਾਨੂੰ ਜਿਹੜਾ ਅਸਲੀ ਹੈ ਨਾ ਸਾਥ ਦੇਣਾ, ਹੈ ਨਾ।
ਜੀ। ਹਾਂਜੀ ਹਾਂਜੀ।